ਸਲੋਕ। ਕਿਰਤ ਕਮਾਵਨ ਸੁਭ ਅਸੁਭ ਕੀਨੇ ਤਿਨੀ ਪ੍ਰਭ ਆਪ।
ਕਿਰਤ ਕਮਾਵਣ
ਸੁਭ ਅਸੁਭ ਕੀਨੇ।
ਸ਼ੁਭ ਅਸ਼ੁਭ ਦੋ ਕਿਸਮ ਦੀ ਕਿਰਤ ਹੈ ਇੱਥੇ ਸੰਸਾਰ 'ਚ। ਪਹਿਲਾਂ ਇਹਨੂੰ ਦੱਸ ਵੀ ਦਿੱਤਾ ਵੀ ਭਾਈ ਤਾਂ ਉੱਥੇ ਜਾਣਾ ਹੈ, ਕੰਮ ਪੁੱਠਾ ਵੀ ਕਰ ਸਕਦਾ। ਆ ਚਾਕੂ ਬਹੁਤ ਤੇਜ਼ ਦੇਤਾ ਤੈਨੂੰ, ਤਾਂ ਕੱਟਣਾ ਅਦਰਕ, ਉਂਗਲੀ ਵੀ ਕੱਟੀ ਜਾ ਸਕਦੀ ਹੈ। ਉਂਗਲੀ ਨਹੀਂ ਕੱਟਣੀ, ਅਦਰਕ ਹੀ ਕੱਟਣਾ। ਉਂਗਲੀ ਤੋਂ ਬਚਾ ਕੇ ਚਲਾਉਣਾ। ਇਹ ਬੁੱਧੀ ਆਤਮਘਾਤੀ ਵੀ ਹੈ, ਤੈਨੂੰ ਦੇ ਦਿੱਤੀ ਛੁਰੀ। ਇਹ ਇਹ ਕੂੜ ਦਾ ਛੁਰਾ ਜਿਹੜਾ ਨਾ, ਇਹਨੂੰ ਆ ਸਰੀਰ ਮੁਰਦਾਰ ਦਾ ਮੁੱਠਾ ਲੱਗਿਆ ਹੋਇਆ। ਕੂੜ ਕੂੜ ਛੁਰਾ ਮੁੱਠਾ ਹੁੰਦਾ।
ਮੁੱਠਾ ਮੁਰਦਾ।
ਜੇ ਮਨ ਦੇ ਮਨ ਝੂਠ ਨਾਲ ਜੁੜਿਆ, ਜੇ ਮਨ ਕੋ ਗਿਆਨ ਨਾਲ ਜੁੜਿਆ ਹੈ ਨਾ, ਸੱਚ ਨਾਲ ਨਹੀਂ ਜੁੜਿਆ, ਸੱਚ ਦਾ ਗਿਆਨ ਨਹੀਂ ਹੈ, ਫਿਰ ਇਹ ਕੂੜ ਛੁਰਾ। ਜੇ ਆਪਣੇ ਭਾਣੇ ਚੱਲਦਾ ਫਿਰ ਇਹ ਕੂੜ ਛੁਰੇ ਦਾ ਰੂਪ ਹੈ। ਜਿੰਨਾ ਚਿਰ ਆਪਣੇ ਭਾਣੇ ਚੱਲਦੀ ਹੈ ਬੁੱਧੀ, ਓਨਾ ਚਿਰ ਛੁਰਾ ਜ਼ਰੂਰ ਹੈ, ਕੂੜ ਛੁਰਾ। ਸਰੀਰ ਕੀ ਹੈ? ਮੁੱਠਾ ਮੁਰਦਾਰ। ਮੁੱਠੇ ਬਿਨਾਂ ਛੁਰਾ ਨਹੀਂ ਨਾ ਚੱਲਦਾ। ਸਰੀਰ ਦਾ ਮੁੱਠਾ ਹੀ ਆ, ਵਿੱਚ ਕੁਝ ਨਹੀਂ ਹੈ ਸਰੀਰ ਦਾ। ਜੇ ਅੰਦਰ ਇੱਕ ਮਨ ਇੱਕ ਚਿੱਤ ਹੋ ਕੇ ਚੱਲਦਾ, ਭਾਣੇ ਚੱਲਦਾ, ਕੂੜ ਅੱਧਾ ਹੁੰਦਾ, ਸਾਬਤ ਨਹੀਂ ਹੁੰਦਾ। ਜਾਂ ਸੱਚ ਕੀ ਕਾਤੀ ਬਣਦਾ ਫਿਰ ਸਾਬਤ ਹੈ। ਫਿਰ ਮੁਰਦਾਰ ਦੇ ਮੁੱਠੇ ਦੀ ਲੋੜ ਨਹੀਂ ਰਹਿੰਦੀ। ਕੂੜ ਛੁਰੇ ਨੂੰ ਮੁੱਠਾ ਮੁਰਦਾਰ ਚਾਹੀਦਾ। ਜੇ ਸੱਚ ਕੀ ਕਾਤੀ ਹੈ ਫਿਰ ਸੱਚ ਸਭ ਸਾਰ, ਫਿਰ ਮੁੱਠਾ ਮੁਰਦਾਰ ਕਟਿਆ ਜਾਂਦਾ। ਜਾਂ ਸੱਚ ਕੀ ਕਾਤੀ ਹੈ ਨਾ, ਫਿਰ ਸਰੀਰ ਦੀ ਲੋੜ ਨਹੀਂ ਹੈ, ਫਿਰ ਮੁੱਠਾ ਮੁਰਦਾਰ ਦੀ ਲੋੜ ਨਹੀਂ ਹੈ। ਮੁੱਠਾ ਮੁਰਦਾਰ ਦੀ ਲੋੜ ਓਨਾ ਚਿਰ ਹੈ ਜਿੰਨਾ ਚਿਰ ਕੂੜ ਦਾ ਛੁਰਾ ਹੈ। ਕਿਉਂ ਕੂੜ ਦੀ ਕਮਾਈ ਕਰਨੀ ਹੈ, ਸਰੀਰ ਚਾਹੀਦਾ ਨਾ। ਪਾਪ ਕਮਾਉਣੇ ਨੇ, ਸਰੀਰ ਚਾਹੀਦਾ ਨਾ, ਸਰੀਰ ਵਾਸਤੇ ਹੀ ਕਰਨੇ ਨੇ। ਤੇ ਕੂੜ ਦਾ ਛੁਰਾ ਮੁੱਠਾ ਮੁਰਦਾਰ ਨਾਲ ਰਹੂਗਾ ਹੀ ਰਹੂਗਾ। ਜੇ ਸੱਚ ਕੀ ਗਾਤੀ ਹੈ ਤੇ ਸੱਚ ਸਭ ਸਾਰ। ਦੋ ਅੱਡ ਅੱਡ ਨੇ। ਆਪਣੇ ਭਾਣੇ ਚੱਲਣਾ ਕੂੜ ਛੁਰਾ ਮੁੱਠਾ ਮੁਰਦਾਰ। ਕਲ ਕਾਤੀ ਰਾਜੇ ਕਸਾਈ, ਕਸਾਈ ਪਣਾ ਫਿਰ ਉਹ ਕਸਾਈ ਪਣਾ ਕਰੂਗਾ ਕੂੜ ਛੁਰਾ ਮੁੱਠਾ ਮੁਰਦਾਰ ਵਾਲਾ ਤਾਂ ਕਸਾਈ ਹੈ। ਜਿਹੜੇ ਸੰਤ ਨੇ ਸਭ ਕਸਾਈ ਨੇ, ਕਸਾਈ ਕਰਦਾ ਜੀਆਂ ਘਾਏ, ਪੰਡਤ ਨਹਾਵੇ ਜੀਆਂ ਘਾਏ।
ਜੀਆਂ ਕਾ ਹੈ
ਜਿੰਨੇ ਗੁਰੂ ਨੇ ਜੀਆਂ ਘਾਏ ਨੇ, ਪੰਡਤ ਨਹਾਵੇ ਨਹਾਉਂਦਾ ਜੀਆਂ ਘਾਏ।
ਜੀਆਂ
ਜੀਆਂ ਘਾਏ ਕਿਵੇਂ? ਜੀ ਦਾ ਘਾਤ ਕਰਦਾ, ਸਰੀਰ ਦਾ ਨਹੀਂ ਕਰਦਾ। ਆਤਮਾ ਦੀ ਹੱਤਿਆ ਕਰਦਾ, ਬੁੱਧੀ ਨੂੰ ਬੁੱਧੀ ਨੂੰ ਮਲੀਨ ਕਰਦਾ, ਉਹਦੀ ਨੂੰ ਬੁੱਧੀ ਦਾ ਨਾਸ਼ ਕਰਨਾ ਜੀਆਂ ਘਾਉਣ ਕਹਿੰਦੇ ਨੇ। ਉਹ ਬੁੱਧ ਫੈਲਾ ਦੇਣੀ, ਉਹਦਾ ਗਿਆਨਹੀਨ ਕਰਕੇ ਅਗਿਆਨਤਾ ਫੈਲਾ ਦੇਣੀ, ਇਹਨੂੰ ਜੀਆਂ ਘਾਏ ਕਿਹਾ ਹੋਇਆ। ਜੀ ਤਾਂ ਮਰਦਾ ਨਹੀਂ, ਨਹੀਂ ਘਾਏ ਲਫ਼ਜ਼ ਕਿਹਾ ਹੋਇਆ ਲਫ਼ਜ਼। ਹਤੋ ਹਤੋ ਨਹੀਂ ਕਿਹਾ ਹੋਇਆ, ਹੱਤਿਆ ਨਹੀਂ ਕਿਹਾ ਹੋਇਆ। ਘਾਏ ਔਰ ਹੱਤਿਆ 'ਚ ਫਰਕ ਹੈ। ਕਿਸੇ ਤੇ ਜ਼ਖਮ ਲਾ ਦੇਣਾ ਹੋਰ ਗੱਲ ਹੈ, ਕਿਸੇ ਨੂੰ ਮਾਰ ਦੇਣਾ ਹੋਰ ਗੱਲ ਹੈ।
ਘਾਉ ਦੇ ਦੇਣਾ
ਘਾਓ ਦੇ ਦੇਣਾ ਨਾ ਘਾਓ ਕਟਾਰਾ ਦੇ ਸਕਾ, ਗੁਰਮੁਖ ਦੀ ਗੱਲ ਹੈ, ਉਹਨੂੰ ਕਟਾਰਾ ਕੋਈ ਨਹੀਂ ਘਾਓ ਦੇ ਸਕਦਾ।
ਕਰ ਦੇ ਦੇ
ਸਾਡਾ ਕੂੜ ਦਾ ਕਟਾਰਾ ਨਾ ਗੁਰਮੁਖ ਨੂੰ ਘਾਓ ਨਹੀਂ ਦੇ ਸਕਦਾ। ਗੁਰਮੁਖ ਤੇ ਅਸਰ ਹੀ ਨਹੀਂ ਹੈ। ਉਹਦੇ ਸੰਤੋਖ ਦੀ ਸੰਜੋਗ ਹੈ ਨਾ ਪਾਈ ਹੋਈ, ਸੰਤੋਖ ਦੀ ਸੰਜੋਗ ਤੇ ਉਹ ਘਾਓ ਹੀ ਨਹੀਂ ਲੱਗਦਾ ਉਹਦਾ।
ਬਦਨਾ ਹੋਵੇ।
ਲਾਲਚ ਦਊਗਾ, ਹੋਰ ਕੀ ਕਰੂਗਾ? ਲਾਲਚ ਦਊ ਦਿੱਤਾ ਸੀ ਸਾਹਿਬਜ਼ਾਦਿਆਂ ਨੂੰ, ਘਾਓ ਕਟਾਰਾ ਲਾਲਚ ਦਊਗਾ। ਜੇ ਸੰਤੋਖ ਹੋਗਾ ਤਾਂ ਲਾਲਚ ਨੇ ਅਸਰ ਹੀ ਨਹੀਂ ਕਰਨਾ। ਸੱਚ ਸਭ ਸਾਰ, ਫਿਰ ਕੀ ਕਰਦੀ ਹੈ? ਘਾੜਤ ਤਿਸ ਕੀ ਅਪਰ ਅਪਾਰ। ਐਸੀ ਘਾੜਤ ਘੜਦੀ ਹੈ, ਬਿਆਨ ਤੇ ਪਰੇ ਹੈ ਗੱਲ। ਹੂੰ
ਕਿਰਤ ਕਮਾਵਨ ਸੁਭ ਅਸੁਭ ਕੀਨੇ ਤਿਨੀ ਪ੍ਰਭਾਵ।
ਗੁਰਬਾਣੀ ਘਾੜ ਤੇ ਘੜ ਰਹੀ ਹੈ, ਕੀ ਕਰ ਰਹੀ ਹੈ? ਸਾਡੀ ਬੁੱਧੀ ਨੂੰ ਘੜ ਰਹੀ ਹੈ, ਅਕਲ ਨੂੰ ਘੜ ਰਹੀ ਹੈ, ਮਨ ਨੂੰ ਘੜ ਰਹੀ ਹੈ। ਇਹ ਅਪਰ ਅਪਾਰ ਘਾੜਤ ਹੈ। ਮਨ ਘੜਨਾ ਕੋਈ ਖਰਾਦ ਬਣਿਆ ਜੀ ਚ ਮਨ ਫੜ ਲਈਏ ਬਈ ਉਹਦੇ ਟੂਲ ਲਾ ਕੇ ਇਹਨੂੰ
ਠੀਕ ਠਾਕ
ਸਹੀ ਕਰ ਲਈਏ, ਗੋਲ ਕਰ ਲਈਏ, ਸਹੀ ਕਰ ਲਈਏ, ਇਹਦਾ ਸਾਈ ਬਣਾ ਲਈਏ, ਇਹ ਜੰਗ ਜੁੰਗ ਲਾ ਲਈਏ। ਇਹਦਾ ਫੜਿਆ ਹੈ, ਇਹਨੂੰ ਕਿਵੇਂ ਘੜਨਾ ਹੈ? ਘੜਿਆ ਹੈ ਨਾ। ਹਾਂਜੀ,
ਕਿਰਤ ਕਮਾਵਨ ਸੁਭ ਅਸੁਭ ਕੀਨੇ ਤਿਨੀ ਪ੍ਰਭਾਵ।
ਤਿੰਨ ਹੀ ਲਫ਼ਜ਼ ਹੁਣ ਇਹਦਾ ਅਰਥ ਤਿੰਨ ਕਿਉਂ ਨਹੀਂ ਕੀਤਾ? ਸਪੈਲਿੰਗ ਤਾਂ ਉਹੀ ਨੇ। ਇਹਦਾ ਥਰੀ ਨਹੀਂ ਅਰਥ ਕੀਤਾ ਇੱਥੇ, ਇਹਦਾ ਤਿੰਨ ਨਹੀਂ ਕੀਤਾ ਇੱਥੇ, ਤਿੰਨ ਹੀ ਕਰ ਲਿਆ। ਉੱਥੇ ਤਿੰਨ ਹੀ ਨੂੰ ਉੱਥੇ ਤਿੰਨ ਕਰ ਲਿਆ। ਇਹ ਤਾਂ ਹਜ਼ਾਰ ਵਾਰ ਆਇਆ ਉਹ ਸ਼ਬਦ ਤਿੰਨ। ਕਿ ਉੱਥੇ ਦਿਮਾਗ 'ਚ ਤਿੰਨ ਪਹਿਲਾਂ ਹੀ ਫਸੇ ਨੇ ਹਿੰਦੂ ਮਤ ਵਾਲੇ, ਪ੍ਰਭਾਵਿਤ ਹਿੰਦੂ ਮਤ ਦੇ ਨੇ, ਪੜ੍ਹਦੇ ਨੇ ਗੁਰਮਤ। ਮੰਨੀ ਵਾਲਾ ਹਿੰਦੂ ਮਤ ਬੈਠੇ ਨੇ, ਨਾਮ ਹਿੰਦੂ ਮਤ ਵਾਲਾ ਮੰਨੀ ਬੈਠੇ ਨੇ।
ਚੱਲ ਚੱਲੇ ਪਰਵਾਨ।
ਇੱਥੇ ਨਾਮ ਪੜ੍ਹ ਲੈਂਦੇ ਨੇ ਹਿੰਦੂ ਮਤ ਵਾਲਾ, ਠੀਕ ਹੈ, ਰਾਮ ਦੀ ਜਗ੍ਹਾ ਵਾਹਿਗੁਰੂ ਕਰ ਲਿਆ। ਧਰਮ ਆਲਰੇਡੀ ਪਹਿਲਾਂ ਮੰਨਿਆ ਹੋਇਆ ਕੁਛ।
ਇਹ ਸਾਰੇ ਜਿਹੜੇ ਜੀ ਪੈਦਾ ਕੀਤੇ ਨੇ, ਹੁਕਮ ਨੇ ਪੈਦਾ ਕੀਤੇ ਨੇ, ਕਾਹਦੇ ਵਾਸਤੇ ਕੀਤੇ ਨੇ? ਸ਼ੁਭ ਅਸ਼ੁਭ ਕਿਰਤ, ਦੋ ਕਿਸਮ ਦੀ ਕਿਰਤ ਹੈ।
ਕਿਰਤ ਕਮਾਵਨ ਸੁਭ ਅਸੁਭ
ਕਿਰਤ ਹੈ, ਸ਼ੁਭ ਵੀ ਕਿਰਤ ਹੈ, ਅਸ਼ੁਭ ਵੀ ਹੈ। ਉਹ ਸ਼ੁਭ ਤਾਂ ਉਹ ਕਿਰਤ ਹੈ ਜਿਹੜੀ ਅਸੀਂ ਸਰੀਰ ਵਾਸਤੇ ਕਰਨੀ ਹੈ, ਕਰਨੀ ਹੈ ਉਹ ਵੀ, ਪਰ ਉਹ ਸ਼ੁਭ ਨਹੀਂ ਹੈਗੀ। ਲੋੜ ਉਹਦੀ ਹੈ, ਉਹਦੀ ਵੀ ਲੋੜ ਹੈ। ਉਹ ਸ਼ੁਭ ਕੰਮ ਬਹੁਤੇ ਨਹੀਂ ਕਰੀਦੇ, ਘੱਟ ਤੋਂ ਘੱਟ ਕਰੀਦਾ। ਜਿਹੜਾ ਕੰਮ ਇਹ ਸ਼ੁਭ ਹੈ, ਕਰਨਾ ਪੈ ਗਿਆ, ਉਹ ਥੋੜੇ ਤੋਂ ਥੋੜਾ ਹੀ ਕਰੀਦਾ। ਫਿਰ ਜਿਹੜੇ ਸ਼ੁਭ ਹੈ ਵੱਧ ਤੋਂ ਵੱਧ ਉਹ ਕਰੀਦੇ ਨੇ। ਇਹ ਅਸ਼ੁਭ ਕਰਮ ਨੂੰ ਵੀ ਪੈਦਾ ਕੀਤਾ ਹੈ
ਲਿਖਦੇ ਨਹੀਂ ਸ਼ੁਭ ਲਾਭ
ਕੀਨੇ ਤਿਨੀ ਪ੍ਰਭ ਆਪ।
ਰੱਬ ਨੇ ਕੀਤਾ ਹੈ। ਅਸ਼ੁਭ ਕੀ ਹੈ? ਵੀ ਜੀਆਂ ਦਾ ਆਹਾਰ ਜੀ ਹੈ, ਅਸ਼ੁਭ ਕੰਮ। ਜੀ ਨੇ ਜੀ ਨੂੰ ਖਾ ਕੇ ਜਿਉਂਦਾ ਰਹਿਣਾ, ਕੰਮ ਸ਼ੁਭ ਨਹੀਂ ਹੈਗਾ, ਸ਼ੁਭ ਹੈ ਪਰ ਕਰਨਾ ਇਹਨੂੰ ਪੈਣਾ।
ਸ਼ੁਭ ਹੈ।
ਮਾਰਨ ਦੀ ਡਿਊਟੀ ਉਹਦੀ ਹੈ, ਮਾਰਨਾ ਇਹਨੂੰ ਪੈਣਾ। ਪੈਦਾ ਕਰਨ ਦੀ ਡਿਊਟੀ ਇਹਦੀ ਹੈ, ਪੈਦਾ ਇਹਨੂੰ ਕਰਨਾ ਪੈਣਾ। ਉਹ ਇਹਨੂੰ ਜਾਣ ਕੇ ਲਾਇਆ ਹੈ, ਨਹੀਂ ਇਹਨੇ ਪੈਦਾ ਨਹੀਂ ਕਰਨਾ। ਇਹ ਸ਼ੁਭ ਕੰਮ ਇਹ ਤੇ ਕਰਾਏ, ਉਹਨੇ ਆਪਣੇ ਵਾਲੇ ਕੰਮ ਕੁਛ ਇਹ ਤੇ ਕਰਵਾਏ ਨੇ। ਸੰਸਾਰ ਦੇ ਕੰਮ, ਸੰਸਾਰ ਦੇ ਜਿੰਨੇ ਕੰਮ ਨੇ ਸ਼ੁਭ ਨਹੀਂ ਹੈਗੇ, ਅਸ਼ੁਭ ਨੇ। ਇਹ ਲੈ ਕੇ ਬਹਿ ਜਾਣਾ ਇਹਨਾਂ ਨਹੀਂ ਹੈ, ਪਰ ਕਰਨੇ ਵੀ ਇਹਨੂੰ, ਕਿਉਂਕਿ ਸਰੀਰ ਜੋ ਹੈ ਇਹਦੇ ਕੋਲ, ਇਹ ਵੀ ਕਰਨੇ ਨੇ, ਪਰ ਬਚ ਕੇ ਕਰਨੇ ਨੇ, ਸਮਝ ਕੇ ਕਰਨੇ ਨੇ। ਕਿੱਥੇ ਤੱਕ ਕਰਨੇ ਨੇ, ਉਹ ਤੋਂ ਗਾਹਾਂ ਨਹੀਂ ਜਾਣਾ। ਦਰਿਆ ਤਾਂ ਬਣਨਾ, ਪਰ ਬਹੁਤ ਸੀਮਤ ਜਗ੍ਹਾ 'ਚ ਬਣਨਾ, ਘੱਟ ਤੋਂ ਘੱਟ ਬਚ ਕੇ ਬਣਨਾ।
ਸਰੀਰ ਨਾਲ
ਜਰਾ ਗਾਹਾਂ ਗਏ ਧਾਰ ਨੇ ਰੋੜ ਕੇ ਲੈ ਜਾਣਾ, ਪਤਾ ਨਹੀਂ ਕਦ ਪਾਣੀ ਪਿੱਛੇ ਜ਼ਿਆਦਾ ਆ ਜਾਏ ਪਹਾੜਾਂ 'ਚੋਂ। ਨਿਗਾਹ ਰੱਖ ਕੇ ਚੌਕਸ ਹੋ ਕੇ ਬਣਨਾ, ਦਰਿਆ 'ਚ ਬਣਨਾ। ਕੋਈ ਐਸਾ ਜਾਨਵਰ ਹੋਵੇ ਲੱਤ ਖਿੱਚ ਕੇ ਲੈ ਜਾਏ। ਮਾਇਆ 'ਚ ਜੇ ਵਰਤਣਾ ਬਹੁਤ ਸਾਵਧਾਨੀ ਨਾਲ ਵਰਤਣਾ, ਸਾਵਧਾਨ ਇਕਾਗਰ ਚੀਤ ਹੋ ਕੇ ਰਹਿਣਾ, ਸਾਵਧਾਨ ਇਕਾਗਰ ਹੋ ਚੀਤ ਹੋ ਕੇ ਰਹਿਣਾ ਮਾਇਆ 'ਚ ਵਰਤਣ ਵੇਲੇ। ਅਸ਼ੁਭ ਕੰਮ ਨੇ ਨਾ,
ਮਾਇਆ ਨਾਲ ਸੰਬੰਧਿਤ ਜਿੰਨੇ ਕੰਮ ਸਾਰੇ ਸ਼ੁਭ
ਸਾਰੇ ਅਸ਼ੁਭ ਨੇ, ਕਰਨੇ ਜ਼ਰੂਰ ਨੇ, ਕਰਨੇ ਵੀ ਨੇ, ਹੁਕਮ ਵੀ ਹੈ ਇਹਨੂੰ। ਇਹ ਸ਼ੁਭੇ ਨੇ, ਫਿਰ ਇਹੀ ਫਸਾਉਂਦੇ ਨੇ। ਸ਼ੁਭ ਕੰਮ ਉਹ ਹੈ ਜਿਹੜਾ ਭਾਈ ਨਾਲ ਜਾਣ ਵਾਲਾ। ਜਿਹੜੀ ਕਮਾਈ ਅਸੀਂ ਨਾਮ ਦੀ ਕਰਨੀ ਹੈ ਉਹ ਸ਼ੁਭ ਹੈ, ਉਹ ਸਾਡੇ ਨਾਲ ਜਾਣੀ ਹੈ। ਜਿਹੜੀ ਨਾਲ ਨਹੀਂ ਜਾਣੀ ਉਹ ਅਸ਼ੁਭ ਹੈ, ਕਰਨੀ ਉਹ ਵੀ ਹੈ।
ਹੂੰ
ਸਮਝੇ? ਕਰਨੀ ਉਹ ਵੀ ਹੈ, ਪਰ ਉਹ ਘੱਟ ਤੋਂ ਘੱਟੇ ਕਰਨੀ।
ਬਰਾਬਰ।
ਇਸ
ਕਿਰਤ ਕਮਾਵਣ ਸੁਭ ਅਸੁਭ ਕੀਨੇ ਤਿਨੀ ਪ੍ਰਭ ਆਪ।
ਪ੍ਰਭ ਨੇ ਆਪ ਕੀਤੇ ਨੇ, ਸ਼ੁਭ ਔਰ ਅਸ਼ੁਭ ਕੰਮ ਕਰਨ ਵਾਸਤੇ ਕੀਤੇ ਹੁਣ ਤਾਂ ਸ਼ੁਭ ਕੰਮ ਛੱਡ ਕੇ ਸ਼ੁਭ ਹੀ ਨਹੀਂ ਕਰੀ ਜਾਣੇ। ਇਹ ਸ਼ੁਭ ਦੀ ਮਗਰੇ ਪੈ ਗਏ, ਸ਼ੁਭ ਛੱਡ ਗਏ।
ਸਰੀਰ
ਹੂੰ
ਇੱਕ ਪਾਸੜੇ।
ਸ਼ੁਭ ਤਾਂ ਕਰਦੇ, ਜਿਹੜੇ ਸ਼ੁਭ ਕਰਦੇ ਨੇ ਉਹ ਵੀ ਸ਼ੁਭ ਇਹਨਾਂ ਨੇ ਆਪਣੇ ਮੰਨੇ ਹੋਏ ਨੇ। ਗੁਰੂ ਤੋਂ ਨਹੀਂ ਪੁੱਛਿਆ, ਅੱਛਾ ਜੇ ਸ਼ੁਭ ਕੰਮ ਨੂੰ ਕਰਦੇ ਉਹ ਸ਼ੁਭ ਕੰਮ ਕਿਹੜੇ ਨੇ? ਸ਼ੁਭ ਕੰਮ ਗੁਰੂ ਤੋਂ ਬਾਣੀ ਤੋਂ ਨਹੀਂ ਪੁੱਛੇ ਵੀ ਕੌਣ ਨੇ, ਉਹ ਆਪਣੇ ਮੰਨੇ ਹੋਏ ਸ਼ੁਭ ਨੇ। ਜੇ ਜੇ ਮੈਨੂੰ ਚੰਗੇ ਲੱਗਦੇ ਨੇ ਉਹ ਸ਼ੁਭ ਨੇ। ਉਹਨਾਂ ਤੋਂ ਵੀ ਸ਼ੁਭ ਕੰਮਾਂ ਤੋਂ ਵੀ ਮੰਗਿਆ ਕੀ ਹੈ? ਮੰਗਿਆ ਫਿਰ ਅਸ਼ੁਭ ਕੰਮ,
ਸਰੀਰ ਵਾਸਤੇ।
ਉਹ ਵੀ ਹੋਰੇ ਕੋਈ ਮੰਗ ਲਿਆ। ਕਾਰੋਬਾਰ ਵੱਡਾ ਹੋ ਜਾਵੇ, ਉਹ ਸ਼ੁਭ ਕੰਮ ਨੂੰ ਬੜਾ ਤਕੜਾ ਹੋ ਕੇ ਕਰਾਂ, ਉਹ ਸ਼ੁਭ ਕਰਮ ਕਰਨ ਦੀ ਹਿੰਮਤ ਬਖਸ਼।
ਹੂੰ
ਹਾਂ,
ਪਸ਼ੂ ਆਪਣਾ ਹਉ ਹਉ ਕਰੈ ਨਾਨਕ ਬਿਨ ਹਰ ਕਹਾ ਕਮਾਤ।
ਦੇਖੋ ਦੋਏ ਕੰਮ ਹਰ ਦੀ ਮਰਜ਼ੀ ਨਾਲੇ ਹੋ ਰਹੇ ਨੇ।
ਹੂੰ
ਤੂੰ ਕਹੇ ਨਾ ਮੈਂ ਕਰਦਾ ਮੈਂ ਕਰਦਾ, ਤੂੰ ਕੁਝ ਨਹੀਂ ਕਰਦਾ। ਹਾਂ ਨਾ ਕਰ, ਤੈਨੂੰ ਭੇਜਿਆ ਦੋਏ ਕੰਮ ਕਰਨਾ। ਜੇ ਤਾਂ ਤੂੰ ਹਾਂ ਕਰਦਾ ਮੈਂ ਕਰਦਾ, ਫਿਰ ਤਾਂ ਤੂੰ ਪਸ਼ੂ ਹੈ। ਜੇ ਤੂੰ ਕਹੇ ਮੈਂ ਕੁਝ ਨਹੀਂ ਕਰਦਾ, ਫਿਰ ਤੂੰ ਬੰਦਾ। ਤੂੰ ਸਿਰਫ ਆਦਮੀ ਤਾਂ ਹੈ। ਜੇ ਤੈਨੂੰ ਇਹ ਪਤਾ ਹੈ ਵੀ ਮੈਂ ਸ਼ੁਭ ਔਰ ਅਸ਼ੁਭ ਕੰਮ ਤਾਂ ਦੋਏ ਕਰਨੇ ਨੇ, ਕਿਸ ਹੱਦ ਤੱਕ ਮੈਂ ਸ਼ੁਭ ਕੰਮ ਕਰਨੇ ਨੇ, ਆਇਆ ਮੈਂ ਸ਼ੁਭ ਕੰਮ, ਲਾਭ ਤਾਂ ਮੈਨੂੰ ਸ਼ੁਭ ਕੰਮਾਂ ਦਾ ਹੀ ਹੈ, ਅਸ਼ੁਭ ਕੰਮਾਂ ਦਾ ਮੇਰਾ ਨੁਕਸਾਨ ਹੈ। ਅਸ਼ੁਭ ਕੰਮ ਘਾਟੇ ਦੇ ਕੰਮ ਨੂੰ ਕਹਿੰਦੇ ਨੇ। ਘਾਟੇ ਦੇ ਕੰਮ ਵੀ ਕਰਨੇ ਨੇ ਹੋਣੇ ਨੇ। ਸਰੀਰ ਨੂੰ ਜਿਉਂਦਾ ਰੱਖਣ ਵਾਸਤੇ ਜਿਹੜਾ ਕੰਮ ਕਰਨਾ ਹੈ, ਟਾਈਮ ਜਿਹੜਾ ਜਾਣਾ ਉਹ ਸਾਨੂੰ ਘਾਟਾ ਹੀ ਪੈਣਾ ਉਹਦਾ। ਜਿੰਨਾ ਵੀ ਧਿਆਨ ਸਾਡਾ ਸਰੀਰ ਵਾਸਤੇ ਖਰਚ ਹੋਣਾ ਹੈ ਅਕਲ ਦਾ, ਉਹ ਘਾਟਾ ਹੀ ਹੈ, ਕਿਉਂਕਿ ਸ਼ੁਭ ਕੰਮ ਉਹ ਤੇ ਰਹਿ ਜਾਣੇ, ਉਹਨਾਂ ਕਮਾਈ ਉਹ ਤਾਂ ਰਹਿ ਜਾਣੀ।
ਲਾਭ ਨਾ ਸ਼ੁਭ ਹੈ, ਸ਼ੁਭ ਲਾਭ ਅਸ਼ੁਭ ਅਸ਼ੁਭ ਨਾ ਹਾਨੀ ਆਈ ਹੈ।
ਹਾਂ, ਲਾਭ ਨਾਲ ਸ਼ੁਭ ਆਇਆ, ਉਹ ਸ਼ੁਭ ਨਾਲ ਹਾਨੀ। ਜੇ ਲਾਭ ਹੈ ਉਹੀ ਸ਼ੁਭ ਕੰਮ ਵਿੱਚ ਲਾਭ ਹੈ। ਹੁਣ ਜੇ ਤਾਂ ਸੰਸਾਰੀ ਲਾਭ ਨੂੰ ਭਾਈ ਲਾਭ ਮੰਨਦੇ, ਸੰਸਾਰੀ ਹਾਨੀ ਨੂੰ ਹਾਨੀ ਮੰਨਦੇ, ਸੰਸਾਰੀ ਲਾਭ ਔਰ ਹਾਨੀ ਤਾਂ ਬਰਾਬਰ ਨੇ। ਇਹ ਤਾਂ ਸੁਪਨੇ ਦੀ ਲਾਭ ਹਾਨੀ, ਜਿਹੜੀ ਸੰਸਾਰੀ ਲਾਭ ਹਾਨੀ ਅਸੀਂ ਮੰਨੀ ਹੈ ਨਾ, ਇਹ ਤਾਂ ਸੁਪਨੇ ਦੀ।
ਸੁਪਨੇ।
ਜਾਂ ਅੱਖ ਖੁੱਲਣੀ ਹੈ ਨਾ ਹਾਨੀ ਹੈ ਨਾ ਇਹ ਲਾਭ ਹੈ, ਕੁਝ ਵੀ ਨਹੀਂ ਹੈ।
ਵੀ ਅੱਖ ਖੁੱਲੀ ਤੇ ਬਾਤ ਨਾ ਹਾਨੀ ਹੈ ਨਾ ਲਾਭ ਹੈ। ਇਹ ਸੁਪਨੇ ਦੀ ਜ਼ਿੰਦਗੀ ਹੈ, ਸੁਪਨੇ ਦੀ ਹਾਨੀ ਲਾਭ ਹੈ। ਅਸਲ ਹਾਨੀ ਲਾਭ ਕੀ ਹੈ? ਇਹ ਤਾਂ ਗੱਲ ਸਾਨੂੰ ਗੁਰੂ ਨੇ ਆਖੀ ਨਾ, ਸੁਪਨਿਆਂ ਦੀ ਸੰਸਾਰ ਹੈ। ਹਾਨੀ ਲਾਭ ਵੀ ਫਿਰ ਸੁਪਨੇ ਦਾ ਹੀ ਹੈ। ਉਹ ਸ਼ੁਭ ਕੰਮ ਸਾਰੇ ਸੁਪਨਾ ਮੰਨ ਕੇ ਹੀ ਕਰਦੇ ਨੇ। ਸੰਸਾਰ ਸੁਪਨਾ ਹੈ, ਸੁਪਨੇ 'ਚ ਕੁਛ ਨਾ ਕੁਛ ਉਹ ਸ਼ੁਭ ਕੰਮਾਂ ਦੀ ਲੋੜ ਰਹਿੰਦੀ ਹੋ।
ਪਸ਼ੂ ਆਪਣਾ ਹਉ ਹਉ ਕਰੈ ਨਾਨਕ ਬਿਨ ਹਰ ਕਹਾ ਕਮਾਤ।
ਹਰ ਸ਼ਕਤੀ ਹਰਦੀ ਹੈ ਤੇਰੇ ਕੋਲ ਅੰਦਰਲੇ ਦੀ, ਉਹਦੇ ਬਿਨਾਂ ਤੂੰ ਕੀ ਕਰਦਾ ਹੈ? ਆਪ ਕੁਛ ਨਹੀਂ ਕਰਦਾ। ਆਪਣੇ ਮੂਲ ਤੋਂ ਵੱਖਰਾ ਹੋ ਕੇ ਤੂੰ ਕੁਝ ਨਹੀਂ ਕਰ ਸਕਦਾ।
ਬਿਨ ਹਰ ਕਹਾ ਕਮਾਤ,
ਕੀ ਕਮਾਈ ਕਰਦਾ ਤੂੰ ਵੀ ਹਰ ਤੋਂ ਬਿਨਾਂ?
ਬਿਨ ਹਰ ਕਹਾ ਕਮਾਤ।
ਕੁਝ ਵੀ ਕਮਾਈ ਨਹੀਂ ਕਰ ਸਕਦਾ।
ਹਰ ਤੋਂ ਬਿਨਾਂ ਕੁਝ ਨਹੀਂ ਕਰਦਾ।
ਹਰ ਨੂੰ ਛੱਡ ਕੇ ਆਪਣੇ ਮੂਲ ਨਾਲ ਜੁੜੇ ਤੋਂ ਹੀ ਤੇਰੀ ਕੋਈ ਕਮਾਈ ਹੈ, ਲਾਭ ਹੈ।
ਕੀਨੇ ਤਿਨ ਪ੍ਰਭ ਆਪ ਹੈ।
ਉਹ ਸ਼ੁਭ ਕੰਮ ਨਹੀਂ ਹੋ ਰਿਹਾ ਤੇ ਕੋਈ ਸ਼ੁਭ ਕੰਮ ਨਹੀਂ ਹੋ ਰਿਹਾ ਹਰ ਤੋਂ ਬਿਨਾਂ। ਹਰ ਨਾਲ ਜੁੜ ਕੇ ਸ਼ੁਭ ਕੰਮ ਹੋਊਗਾ। ਕਮਾਈ ਉਹ ਹੈ ਜਿਹੜੀ ਹਰ ਨਾਲ ਜੁੜ ਕੇ ਕਰੇਗਾ, ਬਿਨਾਂ ਹਰ ਜੋ ਕਰੇਗਾ ਉਹ ਕਮਾਈ ਹੈ ਨਹੀਂ।
ਉਹ ਸ਼ੁਭ ਕੰਮ ਹੈ,
ਬਿਨ ਹਰ ਕਹਾ ਕਮਾਤ।
ਹਰ ਨੂੰ ਛੱਡ ਕੇ ਜਿਹੜੀ ਕਮਾਈ ਕਰਨਾ, ਕਿੱਥੇ ਕਮਾਈ ਹੈ? ਸਮਝਾ ਕਿਵੇਂ ਕਮਾਈ ਹੈ ਉਹਤੇ। ਆਪਣੇ ਮੂਲ ਨਾਲ ਟੁੱਟ ਕੇ ਦੱਸ ਕਿਵੇਂ ਕਮਾਈ ਹੈ, ਮੈਨੂੰ ਸਮਝਾ।
ਉਹ ਕਮਾਈ ਨਹੀਂ।
ਕਹਿੰਦੇ ਕਮਾਈ ਕਿੱਥੇ ਲੈ ਜਾਏਗਾ ਨਾਲ ਉਹ। ਹਰ ਨਾਲ ਜੁੜ ਕੇ ਹੀ ਇੱਕ ਮਨ ਇੱਕ ਚਿੱਤ ਹੋ ਕੇ ਜੋ ਕਮਾਈ ਹੈ ਉਹ ਕਮਾਈ ਹੈ ਅਸਲ 'ਚ, ਦੂਈ ਕਮਾਈ ਹੈ ਨਹੀਂ। ਦੱਸ ਕੀ ਕਮਾਉਣਾ ਫਿਰ? ਜੇ ਤੂੰ ਕਹਿਣਾ ਮੈਂ ਕਮਾਉਣਾ, ਹਰ ਤੋਂ ਬੇਮੁਖ ਹੋ ਕੇ ਜਿਹੜੀ ਕਮਾਈ ਹੈ ਦੱਸ ਕੀ ਕਮਾਇਆ ਹੈ?
ਹੂੰ।
ਕਿਉਂ ਉਹਨੂੰ ਤੂੰ ਕਮਾਈ ਮੰਨਦਾ?